ਨਮਸਕਾਰ, ਸਤਿ ਸ੍ਰੀ ਅਕਾਲ। Day and Night News ਦੇ Jago Punjab ਸ਼ੋਅ 'ਚ ਤੁਹਾਡਾ ਸਵਾਗਤ ਹੈ। ਸਾਨੂੰ ਦੇਖ ਰਹੇ ਨਾਰਥ ਅਮਰੀਕਾ ਦੇ ਗਲੋਬਲ Punjab ਅਤੇ ਯੂਰਪ ਦੇ ਸੰਗਤ ਟੀਵੀ ਦੇ ਦਰਸ਼ਕਾਂ ਦਾ ਵੀ ਅਸੀਂ ਨਾਲ ਹੀ ਸਵਾਗਤ ਕਰਦੇ ਹਾਂ। ਅੱਜ ਸਾਡੇ ਕੋਲ ਭਾਈ ਹਰਦੀਪ ਸਿੰਘ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਸਾਡੇ ਸਟੂਡੀਓ 'ਚ ਆਏ ਹੋਏ ਨੇ। ਸਮੇਂ-ਸਮੇਂ ਉੱਤੇ ਕਾਫੀ ਜਿਹੜੇ ਹੱਕਾਂ ਹਕੂਕਾਂ ਦੀ ਗੱਲ ਤਾਂ ਉਹ ਕਰਦੇ ਹੀ ਰਹੇ ਨੇ ਤੇ ਨਾਲ ਹੀ ਕੁਝ ਅਜਿਹੇ ਵਿਸ਼ਿਆਂ ਦੇ ਉੱਤੇ, ਅਜਿਹੇ ਮਸਲਿਆਂ ਉੱਤੇ ਆਵਾਜ਼ ਉਠਾਉਂਦੇ ਰਹੇ ਨੇ ਜਿਨ੍ਹਾਂ ਦੇ ਉੱਤੇ ਪੂਰੇ ਪੰਜਾਬੀਆਂ ਦਾ ਤੇ ਪੂਰੇ ਸਾਰੇ ਲੋਕਾਂ ਦਾ ਧਿਆਨ ਜਾਂਦਾ ਹੈ ਤੇ ਉਹ ਸਾਰੇ ਲੋਕਾਂ ਦਾ ਹੱਕ ਬਣਦਾ ਹੈ ਤੇ ਉਹਨਾਂ ਦਾ ਜ਼ਿੰਮੇਵਾਰੀ ਬਣਦੀ ਹੈ, ਫਰਜ਼ ਬਣਦਾ ਹੈ ਉਹਨਾਂ ਵਿਸ਼ਿਆਂ ਦੇ ਉੱਤੇ ਆਵਾਜ਼ ਉਠਾਉਣਾ। ਅੱਜ ਇੱਕ ਅਜਿਹਾ ਹੀ ਵਿਸ਼ਾ ਲੈ ਕੇ ਆਏ ਨੇ ਭਾਈ ਹਰਦੀਪ ਸਿੰਘ, ਜਿਨ੍ਹਾਂ ਦੇ ਉੱਤੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਸਾਡੇ ਸਮਾਜ ਦੇ ਵਿੱਚ, ਸਾਡੇ Punjab ਦੇ ਵਿੱਚ ਅਜਿਹਾ ਕੁਝ ਵੀ ਹੋ ਰਿਹਾ ਹੈ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਇੱਕ ਜ਼ਮੀਨ ਦੀ ਜਿਹੜੀ ਗੱਲ ਹੈ ਗੁਰਦੁਆਰਾ ਸਾਹਿਬ ਦੇ ਨਾਲ ਜੁੜੀ ਹੋਈ ਹੈ, ਉਸ ਦੇ ਉੱਤੇ ਕਾਫੀ ਤੁਸੀਂ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਰਹੇ ਹੋ। ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ ਆਖਿਰ ਮੁੱਦਾ ਕੀ ਹੈ?
ਇਹ ਮੁੱਦਾ ਸਾਡੇ ਸ਼ਹਿਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ 'ਚ ਗੁਰਦੁਆਰਾ ਅੰਬ ਸਾਹਿਬ ਹੈ, ਜੋ ਕਿ ਸੱਤਵੇਂ ਪਾਤਸ਼ਾਹੀ ਦਾ ਇਤਿਹਾਸਕ ਸਥਾਨ ਹੈ ਔਰ ਇਸ ਸਥਾਨ ਦੀ ਕਰੀਬ 38.25 ਏਕੜ ਲੈਂਡ ਹੈ ਟੋਟਲ, ਜਿਸ ਵਿੱਚੋਂ ਸ਼ਹਿਰ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਉਸ ਥਾਂ ਦੇ ਉੱਤੇ ਕਰੀਬ 14.5 ਏਕੜ ਲੈਂਡ ਹੈ। ਇਸ ਤੋਂ ਇਲਾਵਾ ਕੁਝ ਪਿੰਡਾਂ ਦੇ ਵਿੱਚ ਵੀ ਜਗ੍ਹਾ ਹੈ, ਨੇੜਲੇ ਪਿੰਡਾਂ ਦੇ ਵਿੱਚ ਇੱਕ ਥਾਂ ਦੇ ਉੱਤੇ 23.5 ਏਕੜ ਲੈਂਡ ਹੈ ਤੇ ਇੱਕ ਥਾਂ ਦੇ ਉੱਤੇ ਹੋਰ ਇੱਕ ਦੋ ਹੋਰ ਥਾਵਾਂ ਦੇ ਉੱਤੇ ਛੋਟੇ-ਛੋਟੇ ਪੀਸਿਸ ਆਫ ਲੈਂਡ ਹੈਗੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਇਸ ਗੁਰਦੁਆਰੇ ਦਾ ਪ੍ਰਬੰਧ ਜਿਹੜਾ ਉਹ ਪਿਛਲੇ 10-12 ਸਾਲਾਂ ਤੋਂ ਆਇਆ। ਇਸ ਤੋਂ ਪਹਿਲਾਂ ਇੱਥੋਂ ਦੀਆਂ ਸਥਾਨਕ ਕਮੇਟੀਆਂ ਨੇ ਜਿਹੜੀਆਂ ਉਹ ਇਸ ਦਾ ਪ੍ਰਬੰਧ ਕਰਦੀਆਂ ਸੀ ਔਰ ਮੇਰਾ ਸੰਬੰਧ ਇਸ ਸੰਸਥਾ ਤੇ ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਨਾਲ ਉਹ ਪਿਛਲੇ ਲੰਬੇ ਸਮੇਂ ਤੋਂ ਹੈ। ਮੈਂ ਸਮਝਦਾ ਕਿ ਜਦੋਂ ਤੱਕ ਤਾਂ ਇਹ ਪ੍ਰਬੰਧ ਸੰਗਤ ਦੇ ਕੋਲ ਸੀ, ਲੋਕਲ ਕਮੇਟੀ ਦੇ ਕੋਲ ਸੀ, ਉਸ ਵਕਤ ਤੱਕ ਜ਼ਮੀਨ ਜਾਂ ਜਾਇਦਾਦ ਜੋ ਹੈ ਉਹ ਬਚਾਅ ਦੇ ਵਿੱਚ ਰਹੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਜਦੋਂ ਇਹ ਪ੍ਰਬੰਧ ਪਹੁੰਚਿਆ ਤੇ ਨਾ ਤੇ ਇਹ ਜਾਇਦਾਦਾਂ ਜਿਹੜੀਆਂ ਨੇ ਉਹ ਇਸ ਵੇਲੇ ਸੁਰੱਖਿਅਤ ਨੇ, ਬਲਕਿ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਹੋਰਾਂ ਤੋਂ ਇਸ ਦੀ ਸੁਰੱਖਿਆ ਕਰਨੀ ਤਾਂ ਦੂਰ ਦੀ ਗੱਲ, ਖੁਦ ਹੀ ਮਿਲੀ ਭੁਗਤ ਦੇ ਨਾਲ ਇਹ ਜ਼ਮੀਨਾਂ ਨੂੰ ਖੁਰਦ-ਬੁਰਦ ਕਰਵਾਉਣ ਦੀ ਕਾਰਵਾਈਆਂ ਚੱਲ ਰਹੀਆਂ ਨੇ। 2010 ਦੇ ਵਿੱਚ ਗਮਾਡਾ ਨੇ ਕਿਹਾ ਕਿ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਜਿਹੜੀ ਜ਼ਮੀਨ ਹੈ ਉਸ ਵਿੱਚੋਂ ਕਾਫੀ ਵੱਡਾ ਹਿੱਸਾ ਜਿਹੜਾ ਹੈਗਾ ਉਹ ਕਬਜ਼ਾ ਹੈ, ਗੈਰ ਕਾਨੂੰਨੀ ਹੈ। ਔਰ ਗਮਾਡਾ ਨੇ ਮੀਡੀਆ ਵਿੱਚ ਬੜੀ ਗੱਲਾਂ ਆਈਆਂ ਕਿ gurdwara asked to vacate land, ਔਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਤੱਕ ਨੇ ਮੰਨਿਆ ਕਿ ਇਹ ਸਾਡੀ ਜ਼ਮੀਨ ਕੇਵਲ 11.3 ਹੈ, ਬਾਕੀ ਜਿਹੜਾ ਹੈਗਾ 2.86 ਜਿਹੜਾ ਉਹ ਕਬਜ਼ਾ ਹੈ।
ਹੂੰ ਹੂੰ
ਜਦ ਕਿ ਅਸਲ ਗੁਰਦੁਆਰੇ ਦੀ ਜ਼ਮੀਨ ਉਸ ਜਗ੍ਹਾ ਦੇ ਉੱਤੇ 14 ਏਕੜ ਬਣਦੀ ਸੀ। ਉਹ ਗਵਰਨਰ Punjab ਦੀ ਚਿੱਠੀਆਂ ਦੇ ਰਾਹੀਂ, ਉਹ ਕਾਗਜ਼ਾਂ ਦੇ ਰਾਹੀਂ ਬਕਾਇਦਾ 14 ਏਕੜ ਸੀ।
ਹਾਂਜੀ।
ਜਦੋਂ ਇਹ ਮਸਲਾ ਸਾਹਮਣੇ ਆਇਆ ਤਾਂ 2011 ਦੇ ਵਿੱਚ ਮਈ ਮਹੀਨੇ ਦੇ ਵਿੱਚ ਸੰਗਤ ਨੂੰ ਸੰਘਰਸ਼ ਕਰਨਾ ਪਿਆ। ਅਸੀਂ ਅੱਗੇ ਚੱਲੇ ਔਰ ਸਰਕਾਰ ਨੂੰ ਇਹ ਮੰਨਣਾ ਪਿਆ। ਬਹੁਤ ਪ੍ਰੋਟੈਸਟ ਹੋਏ, ਗਲੀ ਗਲੀ ਦੇ ਵਿੱਚ ਇਹ ਜਿਹੜੀ ਆਵਾਜ਼ ਗਈ ਤੇ ਸੰਗਤ ਨੇ ਇਕੱਤਰ ਹੋ ਕੇ ਜਦੋਂ ਧਰਨੇ ਤੱਕ ਦਿੱਤੇ, ਹੋਰ ਬਹੁਤ ਕੁਝ ਹੋਇਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦਾ ਮਕਸਦ ਸੀ ਇਸ ਨੂੰ ਸੁਰੱਖਿਅਤ ਕਰਨਾ ਜ਼ਮੀਨ ਨੂੰ, ਉਹ ਆਪ ਹੀ ਦੇਣ ਨੂੰ ਰਾਜੀ ਹੋਈ ਦੀ ਸੀ।
ਹੂੰ ਹੂੰ ਅੱਛਾ ਜੀ।
ਤੇ ਆਖਰ ਫੈਸਲਾ ਹੋਇਆ ਕਿ ਉਹ 14 ਏਕੜ ਜ਼ਮੀਨ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਦੀ ਰਹੇਗੀ।
ਰਹੇਗੀ।
ਇਸ ਤੋਂ ਇਲਾਵਾ ਜਿਹੜੇ ਕੁਝ ਹੋਰ ਟੋਟੇ ਸਨ, ਜਿੱਦਾਂ ਪਿੰਡ ਮੌਲੀ ਬੈਦਵਾਨ ਵਿੱਚ ਹਾਫ ਏਕੜ ਲੈਂਡ ਸੀ, ਉਸ ਨੂੰ ਵੀ ਇੱਥੇ ਟਰਾਂਸਫਰ ਕਰਨ ਦਾ ਗਵਰਨਮੈਂਟ ਨੇ ਮੰਨਿਆ।
ਹੂੰ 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 ਹਾਂਜੀ।
ਏਜੰਡੇ ਦੇ ਉੱਤੇ ਆ ਗਈਆਂ ਚੀਜ਼ਾਂ। ਉਸ ਵਕਤ ਨਾਲ ਹੀ ਅਸੀਂ ਆਵਾਜ਼ ਇਹ ਚੁੱਕੀ ਸੀਗੀ, ਇਹ ਉਸ ਵਕਤ 2011 ਦਾ ਹੀ ਜੋ ਹੈ ਮਜ਼ਮੂਨ ਅਸੀਂ ਜੋ ਸੰਗਤ ਦੇ ਸਾਹਮਣੇ ਲਿਆਂਦਾ, ਉਸ ਵਿੱਚ ਸਪਸ਼ਟ ਸੀ ਕਿ 23 ਏਕੜ 4 ਕਨਾਲ ਜਗ੍ਹਾ ਜਿਹੜੀ ਸੈਣੀ ਮਾਜਰਾ ਪਿੰਡ ਦੇ ਵਿੱਚ ਹੈ, ਉਹ ਲੈਂਡ ਦੇ ਨੋਟਿਸ ਹੋਏ ਦੇ ਸੀ, ਗਵਰਨਮੈਂਟ ਅਕਵਾਇਰ ਕਰਨਾ ਚਾਹੁੰਦੀ ਸੀ।
ਹਾਂਜੀ। ਹਾਂਜੀ।
ਅਸੀਂ ਇਹਨਾਂ ਨੇ ਉਸ ਦਾ ਕੋਈ ਜਵਾਬ ਨਹੀਂ ਦਿੱਤਾ। ਅਸੀਂ ਉਸ ਵਕਤ ਵੀ ਇਹ ਆਵਾਜ਼ ਰੇਜ਼ ਕੀਤੀ ਕਿ ਐਕੁਜੀਸ਼ਨ ਕੈਂਸਲ ਹੋਵੇ।
ਹਾਂਜੀ।
ਤੇ ਗਮਾਡਾ ਨੇ ਉਦੋਂ ਮੰਨਿਆ ਜੀ ਨਹੀਂ, ਚਲੋ ਓਕੇ, ਐਕੁਜੀਸ਼ਨ ਅਸੀਂ ਕੈਂਸਲ ਕਰ ਦਿਆਂਗੇ। ਐਸਜੀਪੀਸੀ ਦੇ ਆਗੂ ਤੇ ਐਸਜੀਪੀਸੀ ਨਾਲ ਸੰਬੰਧਿਤ ਜਿਹੜੇ ਹੋਰ ਸਰਕਾਰੀ ਧਿਰ ਨਾਲ ਸੰਬੰਧਿਤ ਲੋਕ ਸਨ, ਉਹ ਕਹਿਣ ਜੀ ਕੋਈ ਐਕੁਜੀਸ਼ਨ ਨੋਟਿਸ ਹੀ ਨਹੀਂ ਹੋਇਆ। ਔਰ ਦੇਖੋ ਕੀ ਹੈ, ਉਸ ਤੋਂ ਸਪਸ਼ਟ ਹੁੰਦਾ ਸੀ ਕਿ ਪਿੱਛੇ ਸਾਜ਼ਿਸ਼ ਹੈ ਕੋਈ, ਇਹ ਜ਼ਮੀਨ ਨੂੰ ਖੁਰਦ-ਬੁਰਦ ਕਰਨਾ ਚਾਹੁੰਦੇ ਨੇ।
ਹੂੰ ਹੂੰ ਹੂੰ
ਐਟ ਲਾਸਟ ਸਰਦਾਰ ਮੱਕੜ ਨੇ ਜਦੋਂ ਪਬਲਿਕ ਪ੍ਰੋਟੈਸਟ ਹੋਏ, ਸਰਦਾਰ ਮੱਕੜ ਨੇ ਪਬਲਿਕ ਬਿਆਨ ਦਿੱਤੇ, ਅਖਬਾਰਾਂ 'ਚ ਛਪੇ ਹੋਏ ਨੇ ਕਿ ਅਸੀਂ ਗੁਰਦੁਆਰਾ ਸਾਹਿਬ ਦੀ 1 ਇੰਚ ਜ਼ਮੀਨ ਨਹੀਂ ਜਾਣ ਦਿਆਂਗੇ।
ਹੂੰ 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 ਹੂੰ
ਬਟ ਹੈਰਾਨੀ ਦੀ ਗੱਲ ਹੈ ਕਿ ਇਹਨਾਂ 2 ਸਾਲਾਂ ਦੇ ਵਿੱਚ ਜਦੋਂ ਲੋਕ ਸ਼ਾਂਤ ਹੋ ਗਏ ਤੇ ਪਰਦੇ ਦੀ ਥੱਲਿਓਂ ਇਹਨਾਂ ਨੇ ਉਸ ਜ਼ਮੀਨ ਨੂੰ ਅਕਵਾਇਰ ਕਰਵਾਉਣ ਦੀਆਂ ਜੋ ਹੈ ਨੇ ਉਹ ਆਪਣੀਆਂ ਕਾਰਵਾਈਆਂ ਜਾਰੀ ਰੱਖੀਆਂ।
ਹੂੰ ਹੂੰ
ਤੇ ਉਹ ਐਕੁਜੀਸ਼ਨ ਦੇ ਲਈ ਸੈਕਸ਼ਨ 4 ਦਾ ਨੋਟਿਸ, ਸੈਕਸ਼ਨ 6 ਦਾ ਨੋਟਿਸ, ਜਿਹੜੇ ਦੋਵੇਂ ਨੋਟਿਸ ਸਨ, ਇਹਨਾਂ ਦਾ ਕੋਈ ਜਵਾਬ ਹੀ ਨਹੀਂ ਦਿੱਤਾ ਐਸਜੀਪੀਸੀ ਨੇ।
ਹੂੰ ਹੂੰ ਹੂੰ
ਔਰ ਹੁਣ ਦੀ ਜੋ ਕਾਰਵਾਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Latest ਕਾਰਵਾਈ ਜਿੱਥੋਂ ਸਾਨੂੰ ਹੁਣ ਦੁਬਾਰਾ ਉੱਠਣਾ ਪਿਆ, ਉਹ ਅਪ੍ਰੈਲ ਮਹੀਨੇ ਦੇ ਇੱਕ ਆਪਣੀ ਕਾਰਵਾਈ ਦੇ ਵਿੱਚ, ਮੀਟਿੰਗ ਦੇ ਵਿੱਚ, ਉਸ 'ਚ ਮਤਾ ਨੰਬਰ 36 ਦੇ ਰਾਹੀਂ ਇਹ ਮਤਾ ਪਾਸ ਕਰ ਦਿੱਤਾ ਕਿ ਉਹ ਜ਼ਮੀਨ ਜਿਹੜੀ ਹੈਗੀ ਹੈ ਐਕਵਾਇਰ ਹੋ ਗਈ ਹੈ, ਉਸ ਦੇ 19 ਕਰੋੜ ਸਮਥਿੰਗ ਜੋ ਹਨ ਉਹ ਤੁਸੀਂ ਲੈ ਲਓ। ਗੱਲ ਵੇਖਣ ਦੀ ਬਣਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਹੱਕ ਹੀ ਨਹੀਂ ਹੈ ਕਿ ਗੁਰਦੁਆਰਾ ਸਾਹਿਬ ਨੂੰ ਦਾਨ ਵਿੱਚ ਦਿੱਤੀ ਹੋਈ ਜ਼ਮੀਨ ਉਹ ਅੱਗੇ ਜਿਹੜੀ ਹੈਗੀ ਹੈ ਵੇਚੇ ਜਾਂ ਅਕਵਾਇਰ ਕਰੇ।
ਵੇਚੇ ਜਾਂ ਇੱਧਰ ਉੱਧਰ ਕਰੇ। ਹਾਂ। ਹੂੰ
ਵੇਚਣ ਦੀ ਗੱਲ ਵੀ ਕੀ ਹੈ, ਪਿੰਡ ਭਾਗੋ ਮਾਜਰਾ ਵਿਚਲੀ ਜ਼ਮੀਨ ਹੈ, ਉਸ ਨੂੰ ਵੇਚਣ ਦੇ ਲਈ ਇਹਨਾਂ ਨੇ ਬੋਲੀ ਰੱਖੀ ਸੀ ਪਿਛਲੇ ਮਹੀਨੇ।
ਹਾਂਜੀ।
ਪਹਿਲਾਂ ਵੀ ਇੱਦਾਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਨੇ। ਇਹ ਐਕੁਜੀਸ਼ਨ ਹੈਗੀ ਹੈ, acquisition in connivance with SGPC, ਉਹ ਵੀ that is equal to selling the land.
ਯਾ।
ਸੋ ਇਹ ਜਿਹੜਾ ਪੱਖ ਆ, ਉਹ ਉਹਨਾਂ ਨੂੰ ਕੋਈ ਹੱਕ ਨਹੀਂ ਹੈ ਕਿ ਦਾਨ ਵਿੱਚ ਮਿਲੀ ਹੋਈ ਜ਼ਮੀਨ ਨੂੰ ਵੇਚੇ। ਵੇਖਣ ਦੀ ਗੱਲ ਹੈ ਕਿ ਪੂਰੇ Punjab 'ਚ ਇਹਨਾਂ ਨੇ ਪਿਛਲੇ 10 ਸਾਲਾਂ 'ਚ ਕਿੰਨੀ ਜ਼ਮੀਨ ਖਰੀਦੀ ਤੇ ਕਿੰਨੀ ਵੇਚੀ।
ਜੇ ਖਰੀਦਣ ਦਾ ਤਾਂ 2 ਏਕੜ ਦਾ ਟੋਟਾ ਹੋਏ ਤਾਂ ਉਹਦੀਆਂ ਐਡੀਆਂ ਵੱਡੀਆਂ ਖਬਰਾਂ ਹੁੰਦੀਆਂ ਨੇ। ਮੈਂ ਸਮਝਦਾ ਇਕੱਲਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ 'ਚ ਇਸ ਥਾਂ ਤੇ ਨਹੀਂ ਹੋ ਰਿਹਾ, ਪੂਰੇ Punjab 'ਚ ਹੀ ਹੋ ਰਿਹਾ। SGPC ਨੇ ਇੱਕ ਹੋਰ ਮਤਾ ਪਾਸ ਕੀਤਾ ਹੋਇਆ ਕਿ ਗੁਰਦੁਆਰਾ ਸਾਹਿਬ ਦੀ ਜਿਹੜੇ ਛੋਟੇ ਟੁਕੜੇ ਜ਼ਮੀਨਾਂ ਨੇ ਉਹ ਸਾਰੀਆਂ ਵੇਚ ਦਿੱਤੀਆਂ ਜਾਣ। ਇਹ ਵੀ ਮਤਾ ਪਾਸ ਕੀਤਾ ਹੋਇਆ।
ਅੱਛਾ ਜੀ।
ਪਰ ਜੇ ਹੋਰ Punjab 'ਚ ਨਹੀਂ ਕੋਈ ਬੋਲਿਆ ਤੇ ਮੈਂ ਸਮਝਦਾ ਕਿ ਸਾਨੂੰ ਇੱਥੇ ਸੀ ਇਹ ਬਹੁਤ ਜ਼ਰੂਰੀ ਪੱਖ ਸੀ, ਅਸੀਂ ਇਹ ਸੰਗਤ ਦੇ ਧਿਆਨ 'ਚ ਲਿਆਂਦਾ ਕਿ ਫੇਰ ਪਰਦੇ ਹੇਠ ਇਹ ਕਾਰਵਾਈ ਹੋ ਰਹੀ ਹੈ ਔਰ ਇੱਥੋਂ ਤੱਕ ਹਾਲਤ ਪਹੁੰਚ ਗਏ ਨੇ ਕਿ ਉਹ ਹੁਣ ਪੈਸੇ ਚੁੱਕਣ ਤੱਕ ਦੀ ਸਥਿਤੀ 'ਚ ਆ ਗਏ ਨੇ। ਤੇ ਜਦੋਂ ਸੰਗਤ ਨੇ ਇਸ ਬਾਰੇ ਧਰਨਾ ਪਰਸੋਂ ਕੁਝ ਦਿਨ ਪਹਿਲਾਂ ਇੱਕ ਰੋਸ ਮੀਟਿੰਗ ਕੀਤੀ ਜਾਂ ਹੋਰ ਗੱਲਬਾਤ ਕੀਤੀ, ਉਦੋਂ ਸਰਦਾਰ ਮੱਕੜ ਤੇ ਕੁਝ ਮੁਲਾਜ਼ਮ, ਕੁਝ ਹੋਰ ਅਧਿਕਾਰੀ ਸੱਜਣ ਜਿਹੜੇ ਨੇ ਤੇ ਕੁਝ ਇਹਨਾਂ ਦੇ ਨਿੱਜੀ ਸੱਜਣ ਸਰਦਾਰ ਮੱਕੜ ਦੇ, ਉਹਨਾਂ ਨੇ ਕਿਹਾ ਜੀ ਨਹੀਂ ਜੀ ਹਲੇ ਕੋਈ ਕਬਜ਼ਾ ਨਹੀਂ ਦਿੱਤਾ, ਹਲੇ ਪੈਸੇ ਨਹੀਂ ਚੁੱਕੇ।
ਹੂੰ ਹੂੰ ਹੂੰ
ਹਲੇ ਦਾ ਮਤਲਬ, ਇਹਦਾ ਮਤਲਬ ਕਦੋਂ ਚੁੱਕਣੇ ਨੇ?
ਮੇਰੇ ਜਥੇਦਾਰ ਮੱਕੜ ਨਾਲ ਮੇਰੀ ਨਿੱਜੀ ਤੌਰ ਤੇ ਗੱਲਬਾਤ ਹੋਈ ਐਸੇ ਮਸਲੇ ਦੇ ਉੱਤੇ, ਗੁਰਦੁਆਰਾ ਅੰਬ ਸਾਹਿਬ ਦੀ ਜਿਹੜੀ ਜ਼ਮੀਨ ਦੀ ਆਪਾਂ ਗੱਲ ਕਰ ਰਹੇ ਹਾਂ ਇਸ ਵੇਲੇ, ਉਸੇ ਵਿਸ਼ੇ ਦੇ ਉੱਤੇ ਮੇਰੀ ਗੱਲਬਾਤ ਹੋਈ ਸੀ ਉਹਨਾਂ ਦੇ ਨਾਲ।
ਹਾਂ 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 ਹਾਂ
ਤਾਂ ਮੈਂ ਜ਼ਿਕਰ ਕੀਤਾ ਸੀ ਤੁਹਾਡਾ, ਤਾਂ ਉਹਨਾਂ ਦਾ ਜਥੇਦਾਰ ਮੱਕੜ ਦਾ ਕਹਿਣਾ ਸੀ ਕਿ ਹਰਦੀਪ ਸਿੰਘ ਦੀ ਗੱਲ ਦੇ ਵਿੱਚ ਕੋਈ ਵਜ਼ਨ ਨਹੀਂ, ਉਹ ਐਵੇਂ ਇੱਧਰੋਂ ਉੱਧਰੋਂ ਗੱਲਾਂ ਕਰੀ ਜਾਂਦੇ ਨੇ, ਇਸ ਦੇ ਵਿੱਚ ਕੋਈ ਸੱਚਾਈ ਨਹੀਂ। ਪਰ ਤੁਸੀਂ ਹੁਣ ਡਾਕੂਮੈਂਟ ਲੈ ਕੇ ਬੈਠੇ ਹੋ ਇੱਥੇ।
ਮੈਂ ਸਾਰੀ ਚੀਜ਼ ਦੇਖੋ, ਸਰਦਾਰ ਮੱਕੜ ਦਾ ਇੱਕ ਉਹ ਹੈ, ਇੱਕ ਇਹ ਹੈ ਕਿ ਸਰਦਾਰ ਮੱਕੜ ਇਸ ਗੱਲ ਦੀ ਮੁਹਾਰਤ ਰੱਖਦੇ ਨੇ ਕਿ ਉਹ 1 ਮਿੰਟ 'ਚ ਆਪਣੀ ਗੱਲ ਤੋਂ ਪਲਟ ਜਾਣ, 1 ਮਿੰਟ ਦੇ ਵਿੱਚ, ਇਸ ਤੋਂ ਜ਼ਿਆਦਾ ਸਮਾਂ ਨਹੀਂ ਲਾਉਂਦੇ। ਉਹਨਾਂ ਦੇ ਮੈਂ ਸਟੇਟਮੈਂਟਸ ਜਿਹੜੀਆਂ ਨੇ ਉਹ ਤੁਹਾਨੂੰ ਸਾਹਮਣੇ ਦੇ ਸਕਦਾ ਹੈਗਾ ਕਿ ਜਿਹਦੇ 'ਚ ਉਹ ਕਹਿੰਦੇ ਇੱਕ ਜ਼ਮੀਨ, 1 ਇੰਚ ਜ਼ਮੀਨ ਨਹੀਂ ਜਾਣ ਦਿਆਂਗੇ, ਜ਼ਮੀਨ ਨਹੀਂ ਛੱਡਾਂਗੇ, ਐਕੁਜੀਸ਼ਨ ਹੋਈ ਹੈ ਜਿਹੜੀ ਉਹ ਜ਼ਮੀਨ ਅਸੀਂ ਨਾਲ ਲਵਾਂਗੇ। ਤੇ ਹੁਣ ਉਹ ਮਤੇ ਪਾਸ ਕੀਤੀ ਬੈਠੇ ਨੇ ਕਿ ਅਸੀਂ ਜਿਹੜੇ ਇਹ ਪੈਸੇ ਚੁੱਕ ਲਓ, 90% ਪੈਸੇ ਲੈ ਕੇ 10% ਛੱਡ ਕੇ ਤੇ ਕੇਸ ਦਾਇਰ ਕਰ ਦਿਓ ਕੀਮਤ ਵਧਾਉਣ ਲਈ। ਮੇਰਾ ਤਾਂ ਇੱਕੋ ਹੀ ਜਿਹੜਾ ਪੁਆਇੰਟ ਹੈ ਕਿ ਜ਼ਮੀਨ ਦੀ ਖਰੀਦੋ ਫਰੋਖਤ ਨਹੀਂ ਹੋਣੀ ਚਾਹੀਦੀ, ਮੋਨਿਟਰੀ ਟ੍ਰਾਂਜੈਕਸ਼ਨਸ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਗਵਰਨਮੈਂਟ ਤੁਹਾਡੀ ਆਪਣੀ ਹੈ।
ਹੂੰ ਹੂੰ
ਜੇਕਰ ਰਾਧਾ ਸੁਆਮੀ ਸਤਸੰਗ ਨੂੰ, ਮੈਂ ਕਿਸੇ ਦੇ ਵਿਰੋਧ 'ਚ ਨਹੀਂ ਹਾਂ, ਪਰ ਜੇਕਰ ਇੱਕ ਉਹ ਸੰਸਥਾ ਨੂੰ 230 ਏਕੜ ਕੰਸੋਲੀਡੇਟ ਕਰਕੇ ਜ਼ਮੀਨ ਦੇ ਸਕਦੇ ਹੋ ਤੇ ਕੀ ਸ਼੍ਰੋਮਣੀ ਕਮੇਟੀ ਆਪਣੀ ਸਰਕਾਰ ਤੋਂ 23.5 ਏਕੜ ਜ਼ਮੀਨ ਜਿਹੜੀ ਆਪਣੀ ਕੰਸੋਲੀਡੇਟ ਨਹੀਂ ਕਰਵਾ ਸਕਦੀ?
ਹੂੰ ਹੂੰ
ਉਸ ਥਾਂ ਦੇ ਉੱਤੇ ਜਿਸ ਅੱਛਾ ਹੁਣ ਉਹਨਾਂ ਨੇ ਇੱਕ ਨਵੀਂ ਗੱਲ ਚੱਲੀ, ਉਹ ਕਹਿੰਦਾ ਸਰਦਾਰ ਹਰਦੀਪ ਸਿੰਘ ਇਹ ਤਾਂ ਅਕਸਰ ਹੈ ਜਿਹੜੀ ਤੁਸੀਂ ਗੱਲ ਕਹੀ ਹੈ ਐਵੇਂ ਗੱਲਾਂ ਕਰਦਾ ਹੈ, ਤੇ ਇਹੀ ਨਹੀਂ ਇਸ ਤੋਂ ਭੱਦੀ ਤੋਂ ਭੱਦੀ ਸ਼ਬਦਾਵਲੀ ਬੋਲਣ ਦੇ ਵੀ ਮਾਹਰ ਨੇ ਸਰਦਾਰ ਮੱਕੜ।
ਬਿਲਕੁਲ।
ਉਹਨਾਂ ਨੇ ਬਹੁਤ ਕੁਝ ਕਿਹਾ ਕਿ ਇਹ ਕੁਛ ਹੈ, ਮੈਂ ਉਸ ਗੱਲ ਤੇ ਜਾਂਦਾ ਹੀ ਨਹੀਂ ਆ। ਲੇਕਿਨ ਉਹ ਹੁਣ ਉਹਨਾਂ ਨੇ ਇੱਕ ਨਵਾਂ ਸ਼ਗੂਫਾ ਛੱਡਿਆ ਹੈ। ਉਹ ਕਹਿੰਦੇ ਕਿ ਇਹ ਜਿਹੜੀ ਜ਼ਮੀਨ ਹੈਗੀ ਹੈ ਇੱਕ ਵੇਸਟ ਲੈਂਡ ਹੈ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਜਿਹੜੀ ਜ਼ਮੀਨ ਹੈ, ਇਹ ਜੋ ਗਮਾਡਾ ਨੇ ਸਰਕਾਰ ਨੇ ਪਲਾਨ ਕੀਤਾ, ਇਹ ਵਾਇਲਟ ਕਲਰ ਬਲੂ ਕਲਰ ਦੀ ਜਿਹੜੀ ਥਾਂ ਹੈ, ਇਸ ਵਿੱਚ ਜਿਹੜੀ ਹੈਗੀ ਹੈ ਨੌਲੇਜ ਪਾਰਕ ਦਾ ਹਿੱਸਾ ਹੈ, IT city ਦਾ ਹਿੱਸਾ ਹੈ, ਜਿੱਥੇ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ। ਅੱਛਾ ਜੀ।
ਜੇ ਵੇਸਟ ਲੈਂਡ ਹੋਵੇ, ਗਵਰਨਮੈਂਟ ਉੱਥੇ IT city ਕਿੱਦਾਂ ਬਣਾਏਗੀ? ਹੁਣ ਮੈਂ ਇਹ ਵੀ ਦੱਸਣਾ ਚਾਹੁੰਦਾ, ਆਹ ਹੈ ਇਹ ਉਸ ਦਾ ਵੱਡਾ ਡੀਟੇਲਡ ਨਕਸ਼ਾ ਹੈ। ਇਹ ਪਿੰਡ ਸੈਣੀ ਮਾਜਰਾ ਇਹ ਪਿੰਡ ਸੈਣੀ ਮਾਜਰਾ ਹੈ, ਇਸ ਥਾਂ ਦੇ ਉੱਤੇ ਜ਼ਮੀਨ ਹੈ, ਉਹ ਕਹਿੰਦੇ ਨਾਲੇ ਵਿੱਚ ਆਉਂਦੀ। 23.5 ਏਕੜ ਲੈਂਡ ਦੇ ਵਿੱਚੋਂ 2 ਵਿੱਘੇ ਜ਼ਮੀਨ ਸਿਰਫ ਜਿਹੜੀ ਹੈਗੀ ਉਹ ਨਾਲੇ ਨੂੰ ਟੱਚ ਕਰਦੀ ਹੈ, ਔਰ ਉਹ ਵੀ ਗਵਰਨਮੈਂਟ ਨੇ ਗ੍ਰੀਨ ਬੈਲਟ 'ਚ ਕਨਵਰਟ ਕੀਤਾ ਹੋਇਆ।
ਨਾਲੇ ਨੂੰ ਜਾਂਦੀ ਹੈ।
So that is going to be the best land. ਉਹ ਜਿਹੜੀ ਹੈ ਬੇਸ਼ਕੀਮਤੀ ਜੋ ਜ਼ਮੀਨ ਹੈ ਉਸ ਨੂੰ, ਔਰ ਮੈਂ ਸਮਝਦਾ ਕਿ ਅੱਜ ਪ੍ਰੈਜ਼ੈਂਟ ਡੇ ਵੈਲਿਊਜ਼ ਦੀ ਕਹੀਏ ਤੇ ਮਿਨੀਮਮ 300 ਕਰੋੜ ਹੈ, ਤੇ ਉਹ 20 ਕਰੋੜ ਦੇ ਵਿੱਚ ਇਸ ਨੂੰ ਦੇ ਰਹੇ ਨੇ।
ਬਹੁਤ
ਕਹਿੰਦੇ ਇਸ ਨੂੰ ਵੇਚ ਕੇ ਅਸੀਂ ਹੋਰ ਜ਼ਮੀਨ ਲੈ ਲਾਂਗੇ। 20 ਕਰੋੜ ਦੇ ਵਿੱਚ ਇਹ ਸਾਡੇ ਸ਼ਹਿਰ ਦੇ ਵਿੱਚ 2 ਏਕੜ ਲੈਂਡ ਵੀ ਨਹੀਂ ਲੈ ਸਕਦੇ।
ਅਸੀਂ ਗੁਰਦੁਆਰਾ ਸਾਹਿਬ ਅੰਬ ਸਾਹਿਬ ਦੀ ਜਿਹੜੀ ਜ਼ਮੀਨ ਹੈ, ਉਸ ਦੇ ਸਬੰਧ ਦੇ ਵਿੱਚ ਭਾਈ ਹਰਦੀਪ ਸਿੰਘ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਮੋਹਾਲੀ ਤੋਂ, ਉਹ ਸਟੂਡੀਓ 'ਚ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਇਹਨਾਂ ਦੇ ਨਾਲ ਸਾਡੀ ਗੱਲਬਾਤ ਜਾਰੀ ਰਹੇਗੀ, ਪਰ ਸਭ ਤੋਂ ਪਹਿਲਾਂ ਸਾਡੇ ਨਾਲ ਦਰਸ਼ਕ ਜੁੜੇ ਹੋਏ ਨੇ ਕੁਝ, ਉਹਨਾਂ ਦੇ ਨਾਲ ਦੇਖਦੇ ਹਾਂ ਉਹ ਕੀ ਗੱਲ ਕਰਦੇ ਆ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਮੈਂ ਜਗਦੀਪ ਸਿੰਘ ਭੁੱਲਰ ਬੋਲ ਰਿਹਾ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਯੂਥ ਆਗੂ।
ਹਾਂਜੀ ਭੁੱਲਰ ਸਾਹਿਬ, ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ ਸ਼ੋਅ ਦੇ ਜ਼ਰੀਏ?
ਮੈਂ ਇਹ ਜਿਹੜੇ ਹਰਦੀਪ ਸਿੰਘ ਹਰੀ ਜਿਹੜੀ ਗੱਲ ਕਰ ਰਿਹਾ ਜ਼ਮੀਨ ਦੀ, ਇਹ ਕੋਈ ਨਵਾਂ ਧੱਕਾ ਨਹੀਂ ਹੋ ਰਿਹਾ ਸਿੱਖਾਂ ਨਾਲ। ਇਸ ਤੋਂ ਪਹਿਲਾਂ ਵੀ ਬਹੁਤ ਧੱਕੇ ਇਹਨਾਂ ਨੇ ਕੀਤੇ ਆ। ਉਹਨਾਂ ਤੇ ਥੋੜ੍ਹੀ ਜਿਹੀ ਮੈਂ ਰੋਸ਼ਨੀ ਪਾਉਣੀ ਚਾਹੁੰਦਾ ਵੀ ਇਸ ਤੋਂ ਪਹਿਲਾਂ ਜਿਹੜਾ ਜਦੋਂ ਰਾਜੋਆਣੇ ਦਾ ਮਸਲਾ ਖੜਾ ਹੋਇਆ ਤੇ ਆਪਣਾ ਅੱਛਾ ਉੱਥੇ ਗੁਰਦਾਸਪੁਰ ਦੇ ਵਿੱਚ ਗੋਲੀਕਾਂਡ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਉਹ ਮਸਲੇ ਨੂੰ ਕਿਵੇਂ ਦਬਾਇਆ, ਕਿਵੇਂ ਉਸ ਪਰਿਵਾਰ ਨਾਲ ਇਹਨਾਂ ਨੇ ਕੀਤਾ, ਲੋਕਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਨਾਲ ਕਿਵੇਂ ਖੇਡੇ ਵੀ ਆਪਾਂ ਸਾਰਿਆਂ ਨੂੰ ਪਤਾ ਹੈ।
ਹਾਂਜੀ ਹਾਂਜੀ।
ਫਿਰ ਆ ਸਾਡਾ ਹੱਕ ਫਿਲਮ ਆਈ, ਮੱਕੜ ਸਾਹਿਬ ਨੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਸ਼੍ਰੋਮਣੀ ਕਮੇਟੀ ਨੇ, ਤੇ ਬਾਦਲ ਸਾਹਿਬ ਨੇ ਕਿਹਾ ਵੀ ਮੱਕੜ ਸਾਹਿਬ ਨੇ ਤਾਂ ਫਿਲਮ ਦੇਖੀ ਨਹੀਂ, ਤੇ ਮੱਕੜ ਸਾਹਿਬ ਨਾਲ ਬੈਠੇ ਕਹਿੰਦੇ ਹਾਂਜੀ ਅਸੀਂ ਨਹੀਂ ਦੇਖੀ, ਤੇ ਨਾਲੇ ਮੱਕੜ ਸਾਹਿਬ ਨੇ ਦੇਖੀ ਹੋਈ ਸੀ। ਵੀ ਇਹ ਬਦਲ ਜਾਂਦਾ ਮਿੰਟ ਦੇ ਵਿੱਚ ਬੰਦਾ। ਤੇ ਅਸੀਂ ਹਰਦੀਪ ਸਿੰਘ ਨੂੰ ਕਹਿੰਦੇ ਹਾਂ ਵੀ ਜਿਹੜਾ ਵੀ ਇਹਨਾਂ ਨੇ ਇਹ ਮਸਲਾ ਚੁੱਕਿਆ ਹੋਇਆ, ਅਸੀਂ ਬਿਲਕੁਲ ਇਹਨਾਂ ਦੇ ਨਾਲ ਆ। ਇਹ ਮੋਰਚੇ ਲਾਉਣ ਜੋ ਮਰਜ਼ੀ, 1 ਇੰਚ ਵੀ ਜਿਹੜੀ ਜ਼ਮੀਨ ਹੈ ਕਿਸੇ ਵੀ ਇਹਨਾਂ ਨੂੰ ਨਹੀਂ ਦਿੱਤੀ ਜਾਵੇਗੀ, ਨਾ ਹੀ ਕਿਸੇ ਨੂੰ ਰਿਕਵਰ ਕਰਨ ਦਿੱਤੀ ਜਾਵੇਗੀ। ਤੇ ਅਸੀਂ ਸਾਰੀ ਕੌਮ ਇਹਨਾਂ ਦੇ ਨਾਲ ਆ। ਇਹ ਇਸ ਮਸਲੇ ਨੂੰ ਕਿਸੇ ਵੀ ਠੰਡੇ ਬਸਤੇ 'ਚ ਪਾਉਣ ਨਾ, ਤੇ ਸਾਰੇ ਅਸੀਂ ਇਹਦੇ ਨਾਲ ਚੱਲਣ ਲਈ ਤਿਆਰ।
ਭੁੱਲਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਫੋਨ ਲਾਈਨ ਦੇ ਉੱਤੇ ਤੁਸੀਂ ਗੱਲਬਾਤ ਕੀਤੀ, ਤੁਹਾਡਾ ਸ਼ੁਕਰੀਆ ਕਰਦੇ ਹਾਂ। ਉਹ ਜਿਹੜੇ ਤੁਸੀਂ ਦੂਜੇ ਮਸਲਿਆਂ ਦੀ ਗੱਲ ਕੀਤੀ, ਵਿਸ਼ਿਆਂ ਦੀ ਗੱਲ ਕੀਤੀ, ਉਹ ਥੋੜ੍ਹੇ ਵੱਖਰੇ ਨੇ, ਇਹ ਜਿਹੜਾ ਵਿਸ਼ਾ ਹੈਗਾ ਬਿਲਕੁਲ ਵੱਖਰਾ। ਫਿਰ ਵੀ ਤੁਸੀਂ ਗੱਲਬਾਤ ਕੀਤੀ, ਆਪਣਾ ਇਹਨਾਂ ਨੂੰ ਸਮਰਥਨ ਦਿੱਤਾ, ਇਹ ਤੁਹਾਡੀ ਆਪਸ ਦੀ ਗੱਲ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਕਾਲਰ ਸਾਡੇ ਨਾਲ ਹੋਰ ਜੁੜੇ ਹੋਏ ਨੇ, ਅਸੀਂ ਦੇਖਦੇ ਹਾਂ ਉਹ ਕੀ ਗੱਲ ਕਰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ ਸਿੰਦਰ ਸਰ ਜੀ ਤੇ ਗਿਆਨੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ?
ਸਰ ਜੀ, ਦਰਸ਼ਨ ਚੌਹਾਨ ਬੋਲਦਾ ਜੀ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ ਸਰ ਜੀ।
ਹਾਂਜੀ ਦਰਸ਼ਨ ਸਿੰਘ ਜੀ, ਹੁਕਮ ਕਰੋ।
ਹਾਂ, ਬਹੁਤ ਬਹੁਤ ਸਰ ਜੀ ਧੰਨਵਾਦ ਪਹਿਲਾਂ ਆਪ ਜੀ ਇਹ ਮਹਾਨ ਹਸਤੀ ਨੂੰ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ, thank you ਜੀ।
ਸਰ ਜੀ, ਮੈਂ ਕਮੇਡੀ ਬਾਰੇ ਕਹਿਣਾ ਚਾਹੁੰਦਾ ਜੀ, ਜਿੰਨੇ ਇਹਨਾਂ ਨੇ ਗੁਰਦੁਆਰੇ ਪਿੰਡਾਂ ਦੇ ਵਿੱਚ ਸੀ ਨਾ ਜੀ, ਸਾਰੇ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਜੀ ਆਪਣੇ ਮੱਕੜ ਸਾਹਿਬ ਨੇ।
ਅੱਛਾ ਜੀ।
ਨੰਬਰ 2 ਤੇ ਜੀ ਜਿਹੜੇ ਗ੍ਰੰਥੀ ਪਿੰਡਾਂ ਚੋਂ ਲੈਂਦੇ ਨੇ ਜੀ, ਇਹ ਪੱਕੇ ਕਰਦੇ ਆ ਕਮੇਟੀ 'ਚ, ਕੋਈ ਉਹਨਾਂ ਦੀ ਇਹ ਕੋਈ ਆਇਡੈਂਟੀਫਿਕੇਸ਼ਨ ਨਹੀਂ ਕਰਦੇ, ਕੋਈ ਇਹਦੀ ਵੈਰੀਫਿਕੇਸ਼ਨ ਨਹੀਂ ਕਰਦੇ ਜੀ।
ਹਾਂਜੀ ਹਾਂਜੀ
ਹਾਂਜੀ, ਇਹਨਾਂ ਨੂੰ ਸਿਰਫ ਫੌੜਿਆਂ ਦਾ ਨੋਟ ਹੁੰਝਣ ਦਾ ਮਤਲਬ ਆ ਵੀ ਲੀਡਰੀ ਕਰਨ ਦਾ ਸ਼ੌਂਕ ਹੈ। ਇਹ ਜਿਹੜਾ ਅੰਬ ਸਾਹਿਬ ਗੁਰਦੁਆਰਾ ਜੀ ਬਹੁਤ ਹੀ ਸ਼ਾਨਦਾਰ, ਮਤਲਬ ਇੱਕ ਮੇਰੀ ਛੋਟੀ ਜਿਹੀ ਗਿਆਨੀ ਜੀ ਨਾਲ ਸ਼ਿਕਾਇਤ ਹੈ ਇੱਕ।
ਹਾਂਜੀ
ਸਰ ਜੀ, ਮੇਰੇ ਨਾਲ 95% ਬੰਦਾ ਮਤਲਬ ਡਾਕਟਰ ਸਾਹਿਬ ਦਾ ਡਿਕਲੇਅਰ ਕੀਤਾ ਹੋਇਆ ਜੀ, ਮੇਰੀ ਅੱਖਾਂ ਤੋਂ ਮਤਲਬ ਬਲੈਂਡ ਸੀਗਾ ਜੀ ਉਹ।
ਹਾਂਜੀ ਹਾਂਜੀ।
ਸਾਨੂੰ ਜੀ ਰਾਤ ਕੱਟਣੀ ਪਈ ਉਹਦੇ 2 ਸਾਲ ਦੀ ਗੱਲ ਆ, ਤੇ ਸਾਨੂੰ ਨਾ ਜੀ ਮਤਲਬ ਕੋਈ ਕਮਰਾ ਨਹੀਂ ਦਿੱਤਾ ਗਿਆ, ਸਾਨੂੰ ਡਿਊਟੀ ਦੇ ਵਿੱਚ ਵੀ ਨਹੀਂ ਸੌਣ ਦਿੱਤਾ ਗਿਆ ਜੀ ਅੰਬ ਸਾਹਿਬ ਦੇ ਵਿੱਚ। ਹਾਂਜੀ, ਕਹਿੰਦੇ ਵੀ ਜਾ ਕੇ ਘਾਹ ਤੇ ਪਇਓ ਜੀ, ਉੱਤੋਂ ਤੇਲ ਪਵੇ ਜੀ। ਦੱਸੋ ਜੀ, ਮਸਾਂ ਮੁਸ਼ਕਲ ਨਾਲ ਰਾਤ ਕੱਟੀ ਜੀ ਉੱਥੇ। ਅਸੀਂ ਕਿਹਾ ਇਹ ਕਮਰੇ ਜੀ, ਕਹਿੰਦੇ ਤਾਂ ਕਮਰੇ ਸਿਰਫ ਮੀਆਂ ਬੀਬੀ ਵਾਸਤੇ ਹੈ ਜੀ, ਦੱਸੋ ਪਰਿਵਾਰ ਵਾਸਤੇ ਹੈ।
ਦਰੁਸਤ ਹੈ ਤੁਹਾਡੀ ਗੱਲ।
ਬਹੁਤ ਬਹੁਤ ਧੰਨਵਾਦ ਜੀ।
ਹਾਂ, ਜੋ ਭਾਈ ਸਾਹਿਬ ਨੇ ਇਹ ਗੱਲ ਕੀਤੀ ਹੈ, ਦੇਖੋ ਸਾਡੀ ਹੁਣ ਮੰਗ ਹੀ ਇਹ ਹੈ। ਪਹਿਲਾਂ ਗੁਰਦੁਆਰਾ ਸਾਹਿਬ ਅੰਬ ਸਾਹਿਬ ਜਿਹੜਾ ਹੈ, ਇਹ ਇੱਕ ਲੋਕਲ ਪ੍ਰਬੰਧ ਦੇ ਵਿੱਚ ਸੀਗਾ। ਜਦੋਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਪ੍ਰਬੰਧ ਵਿੱਚ ਆਇਆ ਹੈ, ਉਦੋਂ ਤੋਂ ਮੁਸ਼ਕਲਾਤਾਂ ਵਧੀਆਂ ਨੇ। ਔਰ ਇਸ ਵਕਤ ਕੀ ਹੈ ਕਿ ਜਦੋਂ ਉਹਨਾਂ ਨੇ ਕਬਜ਼ਾ ਲੈ ਲਿੱਤਾ, ਸੰਗਤ ਦਾ ਜਿਹੜਾ ਹੈ ਵਿੱਚ ਪ੍ਰਬੰਧ ਦੇ ਵਿੱਚ ਦਖਲ ਹੀ ਖਤਮ ਹੋ ਗਿਆ। ਇੱਕ ਮੈਨੇਜਰ ਨੂੰ, ਇੱਕ ਮੁਲਾਜ਼ਮ ਨੂੰ ਲਾ ਦਿੰਦੇ ਨੇ ਤੇ ਉਹ ਆਪ ਹੁਦਰੀਆਂ ਕਰਦੇ ਨੇ, ਜਿਹਦੇ ਤਹਿਤ ਜਿੱਦਾਂ ਇਹਨਾਂ ਦੀ ਵੀ ਤਕਲੀਫ ਹੈ। ਹੁਣ ਅਸੀਂ ਇਹਨਾਂ ਪ੍ਰੋਬਲਮਸ ਦੀ ਵਜ੍ਹਾ ਕਰਕੇ ਹੀ ਇਹ ਮੰਗ ਕਰ, ਦੇਖੋ ਸ਼੍ਰੋਮਣੀ ਕਮੇਟੀ ਕੋਲ ਗਈ, ਵੱਡੀ ਸੰਸਥਾ ਕੋਲ ਗਿਆ ਅਗਰ ਪ੍ਰਬੰਧ, ਤੇ ਪ੍ਰਬੰਧ ਤਾਂ ਬਿਹਤਰ ਹੋਣਾ ਚਾਹੀਦਾ, ਪਰ ਸੰਗਤ ਦੀ ਗੱਲ ਨੂੰ ਟੋਟਲੀ ਤੁਸੀਂ ਅਣਗੌਲਿਆਂ ਕਰਕੇ ਮਾਣਾਈਆਂ ਕਰੋ, ਆਪ ਹੁਦਰੀਆਂ ਕਰੋ। ਤੇ ਅਸੀਂ ਤੇ ਇਸੇ ਵਜ੍ਹਾ ਕਰਕੇ ਹੁਣ ਮੰਗ ਕਰਦੇ ਹਾਂ ਕਿ ਇਹ ਗੁਰਦੁਆਰਾ ਜਿਹੜੇ ਅੰਡਰ ਸੈਕਸ਼ਨ 87 ਲੋਕਲ ਸੰਗਤ ਦੇ ਕੋਲ ਸੀ, ਇਹ ਸ਼੍ਰੋਮਣੀ ਕਮੇਟੀ ਕੋਲ ਜਾਣੇ ਹੀ ਗਲਤ ਨੇ। ਜੇ ਇਹ ਇੱਦਾਂ ਦੀਆਂ ਆਪ ਹੁਦਰੀਆਂ ਕਰਦੇ ਨੇ, ਤਦੇ ਹਰਿਆਣਾ ਵਰਗੀਆਂ ਵੱਖਰੀਆਂ ਕਮੇਟੀਆਂ ਦੀ ਮੰਗਾਂ ਉੱਠਦੀਆਂ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਗੁਰਦੁਆਰਿਆਂ ਦੇ ਪ੍ਰਬੰਧ ਜਿਹੜੇ ਅੰਡਰ ਸੈਕਸ਼ਨ 85 ਆਏ ਨੇ, 87 ਤੋਂ 85 ਚ ਆਏ ਨੇ, ਉਹ ਵਾਪਸ ਲੋਕਲ ਸੰਗਤ ਦੇ ਹਵਾਲੇ ਕੀਤੇ ਜਾਣ। ਸੰਗਤ ਕੋਲ ਜਦੋਂ ਤੱਕ ਸੀ ਤੇ ਉਹ ਜ਼ਿਆਦਾ ਸੀ, ਬਿਹਤਰ ਢੰਗ ਦੇ ਨਾਲ ਜੋ ਹੈ ਉਹ ਇਹਨਾਂ ਦੀ ਸੁਰੱਖਿਆ ਕਰ ਸਕੇ ਹਾਂ। ਔਰ ਅਸੀਂ ਇਹ ਮੰਗ ਹੁਣ ਕਰਦੇ ਹਾਂ ਕਿ ਇਹ ਲੋਕਲ ਪ੍ਰਬੰਧ ਇੱਥੇ ਹੋਣਾ ਚਾਹੀਦਾ, ਲੋਕਲ ਸੰਗਤ ਦੀ ਜੋ ਹੈ ਗੱਲਬਾਤ ਇੱਥੇ ਹੋਣੀ ਚਾਹੀਦੀ।
ਹਰਦੀਪ ਜੀ, ਸਾਡੇ ਨਾਲ ਦਰਸ਼ਕ ਜੁੜੇ ਹੋਏ ਨੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ, ਤੇ ਆਪਾਂ ਨਾਲ ਨਾਲ ਉਹਨਾਂ ਦੇ ਨਾਲ ਵੀ ਗੱਲ ਕਰਦੇ ਰਵਾਂਗੇ, ਨਾਲ ਤੁਹਾਡੇ ਨਾਲ ਵੀ ਅਸੀਂ ਇਸ ਤੇ ਚਰਚਾ ਕਰਦੇ ਰਹਾਂਗੇ।
ਸ਼ੋਰ।
ਗੱਲ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਬੋਲਦੇ ਹੋ?
ਹਾਂ, ਮੈਂ ਸੁਖਰਾਜ ਸਿੰਘ ਬੋਲ ਰਿਹਾ ਜੀ, ਪਿੰਡ ਬਾਦਲ ਤੋਂ ਜੀ।
ਮੁੱਖ ਮੰਤਰੀ ਸਾਹਿਬ ਦੇ ਪਿੰਡ ਤੋਂ ਜੀ। ਸਲਾਮ ਤੁਹਾਨੂੰ। ਹੁਕਮ ਕਰੋ ਸੁਖਰਾਜ ਜੀ, ਕੀ ਹੁਕਮ ਕਰਨਾ ਚਾਹੁੰਦੇ ਹੋ, ਕੀ ਗੱਲ ਕਰਨੀ ਚਾਹੁੰਦੇ ਹੋ?
ਸਲਾਮ ਕਾਹਦੀ, ਇਹ ਆਪਦੀ ਮਾਂ ਨੂੰ ਕਿਉਂ ਵੇਚਣ ਨੂੰ ਲੱਗੇ ਆ ਜੀ ਸਾਰੇ ਅਕਾਲੀ ਰਲ ਕੇ ਜੀ।
ਹਾਂਜੀ।
ਤੇ ਸਾਰੇ Punjab ਦੀਆਂ ਜ਼ਮੀਨਾਂ ਖਾ ਗਏ ਜੀ, ਗੁਰਦੁਆਰਿਆਂ ਨੂੰ ਵੀ ਨਹੀਂ ਛੱਡਦੇ ਹੁਣ।
ਸੁਖਰਾਜ ਸਿੰਘ ਜੀ, ਤੁਹਾਡਾ ਜਿਹੜਾ ਉਂਗਲ ਰੱਖੀ ਹੈ ਤੁਸੀਂ ਜਿਹੜੇ ਵਿਸ਼ੇ ਦੇ ਉੱਤੇ, ਕਾਫੀ ਗੰਭੀਰ ਵਿਸ਼ਾ ਹੈਗਾ। ਬਹੁਤ ਹਰ ਇੱਕ ਜਿਹੜਾ ਅੱਜ ਸੱਜਣ ਹੈ ਉਹ ਇਸ ਤਰ੍ਹਾਂ ਦੀ ਤੁਹਾਡੇ ਨਾਲ ਰਲਦੀ ਮਿਲਦੀ ਕੋਈ ਗੱਲ ਕਰ ਰਿਹਾ ਹੈਗਾ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਇਹਨਾਂ ਨੂੰ ਰੋਕੋ ਜੀ, ਕਿਸੇ ਹਿਸਾਬ ਨਾਲ ਨੱਥ ਪਾਓ ਜੀ ਇਹਨਾਂ ਨੂੰ।
ਦੇਖੋ, ਅਸੀਂ ਤਾਂ ਆਵਾਜ਼ ਉਠਾ ਸਕਦੇ ਹਾਂ, ਬਾਕੀ ਸੰਗਤ ਨੇ ਤੇ Punjab ਦੇ ਲੋਕਾਂ ਨੇ ਜਾਗਣਾ ਹੈ, ਉਹਨਾਂ ਨੇ ਕੁਝ ਕਰਨਾ ਜੋ ਕਰਨਾ। ਅਸੀਂ ਤਾਂ ਇੱਕ ਆਪਣੇ ਸ਼ੋਅ ਦੇ ਜ਼ਰੀਏ ਕੁਝ ਅਜਿਹੇ ਵਿਸ਼ੇ ਤੁਹਾਡੇ ਸਾਹਮਣੇ ਲੈ ਕੇ ਆ ਸਕਦੇ ਹਾਂ ਜਿਨ੍ਹਾਂ ਦੇ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ ਤੇ ਜਿਨ੍ਹਾਂ ਬਾਰੇ ਕੁਝ ਜਾਗਰੂਕਤਾ ਦੀ ਲੋੜ ਹੁੰਦੀ ਹੈ।
ਇਹ ਧਰਨਿਆਂ ਨਾਲ ਵੀ ਇਹ ਸੁਣ ਨਹੀਂ ਰਹੇ ਜੀ, ਧਰਨਿਆਂ ਦੇ ਜੇ ਧਰਨੇ ਦਿੰਦੇ ਜੀ, ਉਹਦੇ ਲਾਠੀ ਚਾਰਜ ਕਰ ਦਿੰਦੇ ਜੀ ਇਹ।
ਸੁਖਰਾਜ
ਇਹ ਸਾਰੀਆਂ ਗੱਲਾਂ ਦਰੁਸਤ ਨੇ। ਮੈਂ ਸਮਝਦਾ ਕਿ ਅਜਿਹੇ ਮਸਲਿਆਂ 'ਚ ਸਰਦਾਰ ਮੱਕੜ ਖੁਦ ਆਪਣੇ ਪੱਧਰ ਤੇ ਹੀ ਇਹੋ ਜਿਹੇ ਹਾਲਾਤ ਪੈਦਾ ਕਰਦੇ ਨੇ ਔਰ ਮੈਂ ਸਮਝਦਾ ਕਿ ਅਸੀਂ ਦੇਖੋ ਕੁਛ ਦਿਨ ਲਗਾਤਾਰ ਅਪੀਲ ਕਰ ਰਹੇ ਹਾਂ ਸਟੇਟ ਗਵਰਨਮੈਂਟ ਨੂੰ, ਸਰਦਾਰ parkash singh badal ਨੂੰ, ਜੇ ਤਾਂ ਉਹਨਾਂ ਦੇ ਨੋਟਿਸ 'ਚ ਉਹਨਾਂ ਦੀ ਮਰਜ਼ੀ ਨਾਲ ਹੋ ਰਿਹਾ ਤਦ ਵੀ ਕਹਿਣਗੇ ਕੀ ਕਰਨਾ ਚਾਹੁੰਦੇ ਨੇ, ਜੇ ਨਹੀਂ ਇਹ ਹੋ ਰਿਹਾ ਤੇ ਬਕਾਇਦਾ ਤੌਰ ਤੇ ਸਰਦਾਰ ਮੱਕੜ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ।
ਹੂੰ ਹੂੰ
ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਨੂੰ ਨੀਵੇਂ ਤੋਂ ਨੀਵੇਂ ਪੱਧਰ ਤੇ ਲਿਆਉਂਦਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਮੱਕੜ ਤੋਂ ਪਹਿਲਾਂ ਤੋਂ ਹਾਂ ਔਰ 16 ਸਾਲਾਂ ਦੇ ਵਿੱਚ ਮੈਂ ਸਮਝਦਾ ਕਿ ਐਸੀ ਬਦਤਰ ਸਥਿਤੀ ਕਦੇ ਨਹੀਂ ਵੇਖਣ ਨੂੰ ਮਿਲੀ।
ਸਾਡੇ ਨਾਲ ਕਾਲਰ ਜੁੜੇ ਹੋਏ ਨੇ। ਸੁਖਰਾਜ ਜੀ ਪਿੰਡ ਬਾਦਲ ਤੋਂ ਬੋਲ ਰਹੇ ਸਨ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇੱਕ ਹੋਰ ਸਾਡੇ ਨਾਲ ਦਰਸ਼ਕ ਜੁੜੇ ਹੋਏ ਨੇ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਬੋਲਦੇ ਹੋ?
ਭਗਤੇ ਭਾਈ ਤੋਂ ਕੇਵਲ ਸਿੰਘ ਬੋਲਦਾ ਜੀ।
ਹੈ ਜੀ?
ਭਗਤੇ ਭਾਈ ਤੋਂ ਕੇਵਲ ਸਿੰਘ ਬੋਲਦਾ ਜੀ।
ਹਾਂਜੀ, ਭਗਤੇ ਭਾਈ ਤੋਂ ਬੋਲਦੇ ਹੋ। ਭਗਤਾ ਭਾਈ ਕਾ ਬਹੁਤ ਮਸ਼ਹੂਰ ਪਿੰਡ ਹੈ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ?
ਸਰ ਜੀ, ਮੈਂ ਗੱਲ ਇਹ ਕਰਨੀ ਚਾਹੁੰਦਾ ਸੀਗਾ ਵੀ ਜਿਹੜੇ ਕਹਿੰਦੇ ਸ਼੍ਰੋਮਣੀ ਕਮੇਟੀ ਦੀਆਂ ਨਾ ਸਾਡੇ ਇੱਥੇ ਭਗਤੇ ਭਾਈ ਬੱਸ ਸਟੈਂਡ ਤੇ ਦੁਕਾਨਾਂ ਹੈ ਜੀ।
ਹਾਂਜੀ,
ਦੁਕਾਨਾਂ ਦੇ ਵਿੱਚ ਤਿੰਨ ਬਿਊਟੀ ਪਾਰਲਰ ਚੱਲਦੇ ਆ।
ਵਾਹ।
ਠੀਕ ਹੈ ਜੀ।
ਹਾਂ ਹਾਂ, ਗੱਲ ਤੁਸੀਂ ਕਰੋ, ਪੂਰੀ ਗੱਲ ਕਰੋ ਆਪਣੀ।
ਹਾਂਜੀ ਸਰ, ਜਿਹੜੇ ਤਿੰਨ ਬਿਊਟੀ ਪਾਰਲਰ ਚੱਲਦੇ ਆ, ਮੈਂ ਨਾ ਇਹਨਾਂ ਦੇ ਮੈਨੇਜਰ ਸਾਹਿਬ ਕੋਲੇ ਵੀ ਸ਼ਿਕਾਇਤ ਕੀਤੀ। ਮੈਂ ਕਿਹਾ ਜੀ ਦੇਖੋ, ਕਹਿੰਦੇ ਤੁਸੀਂ ਲਿਖ ਕੇ ਦਿਓ। ਮੈਂ ਕਿਹਾ ਮੇਰੇ ਬਰਾਬਰ ਦੀਆਂ ਦੁਕਾਨਾਂ, ਮੈਂ ਕਿਵੇਂ ਲਿਖ ਕੇ ਦੇ ਸਕਦਾ ਤੁਹਾਨੂੰ ਵੀ ਨਾ ਤੁਸੀਂ ਇਹ ਗੁਰਦੁਆਰਾ ਸਾਹਿਬ ਤੋਂ ਤਨਖਾਹ ਲੈਂਦੇ ਆ, ਉਹ ਕਾਹਦੀ ਬਾਬਤ ਲੈਂਦੇ ਆ? ਤੇ ਬਾਕੀ ਮੈਂ ਕਿਹਾ ਇਹਨਾਂ ਦਾ ਨਾ ਜੀ ਇੱਕ ਅਧਿਕਾਰੀ ਉੱਥੋਂ ਚੈਕਿੰਗ ਲਈ ਆ ਗਿਆ, ਉਹ ਦੁਕਾਨ ਹੋਰ ਦੀ ਚੈਕਿੰਗ ਤੇ ਆਇਆ ਸੀ। ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਜੇ ਤੁਸੀਂ ਚੈਕਿੰਗ ਤੇ ਆਏ ਆ ਵੀ ਆਹ ਦੇਖੋ ਇੱਥੇ ਆਹ ਕੁਛ ਹੁੰਦਾ, ਵੀ ਇੱਕ ਪਾਸੇ ਆਪਣੇ ਧਰਮ ਦੇ ਵਰਖਲਾਫ ਕਰ ਰਹੇ ਆ, ਤੇ ਤੁਸੀਂ ਇਹ ਕਹਿੰਦੇ ਜੀ ਤੁਸੀਂ ਲੈ ਕੇ ਐਪਲੀਕੇਸ਼ਨ ਦਿਓ। ਮੈਂ ਕਿਹਾ ਦੇਖੋ ਜੀ ਤੁਸੀਂ ਕਿੰਨੀਆਂ ਕਿੰਨੀਆਂ ਤਨਖਾਹਾਂ ਲੈਂਦੇ ਆ, ਤੁਸੀਂ ਕਾਹਦੀਆਂ ਲੈਂਦੇ ਆ, ਤੁਸੀਂ ਆ ਕੇ ਕੀ ਇਹ ਤੁਸੀਂ ਲਿਖ ਕੇ ਨਹੀਂ ਦੇ ਸਕਦੇ ਵੀ ਅਸੀਂ ਉੱਥੇ ਆਹ ਚੀਜ਼ ਗਲਤ ਵੇਖ ਕੇ ਆਏ ਹਾਂ? ਕਹਿੰਦੇ ਨਹੀਂ ਜੀ ਅਸੀਂ ਐਂ ਨਹੀਂ ਕੋਈ ਵੀ ਕਾਰਵਾਈ ਕਰ ਸਕਦੇ, ਸਾਡਾ ਇਹਦੇ ਨਾਲ ਕੋਈ ਤਾਲੁਕ ਨਹੀਂ। ਮੈਂ ਕਿਹਾ ਜੀ ਵੇਖੋ ਜੇ ਤੁਸੀਂ ਇੱਥੇ ਕੋਈ ਗਲਤ ਕੰਮ ਕਰਦਾ ਉਹਨੂੰ ਬੰਦ ਕਰ ਸਕਦੇ ਆ, ਤੇ ਤੁਸੀਂ ਇਹ ਵੀ ਤਾਂ ਕਰ ਸਕਦੇ ਆ। ਇਹ ਜੀ ਇਹਨਾਂ ਦੀ ਸੁਣਵਾਈ ਹੈ ਜੀ। ਇਹ।
ਇਹ ਭਾਈ ਹਰਦੀਪ ਸਿੰਘ ਤੁਹਾਡੀ ਗੱਲ ਦਾ ਜਵਾਬ ਦੇਣ ਲੱਗੇ ਨੇ।
ਇਹ ਮੈਂ ਤਾਂ ਇਉਂ ਕਹਿਣਾ ਚਾਹਾਂਗਾ ਕਿ ਪ੍ਰਚਾਰ ਦੇ ਤੇ ਸਿੱਖੀ ਨੂੰ ਅੱਗੇ ਲਿਜਾਣ ਦੇ ਦਮਗੱਜੇ ਮਾਰਨ ਵਾਲੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਘਾਰ ਦੇ ਰਾਹ ਤੇ ਤੁਰੀ ਹੋਈ ਹੈ।
ਇਹਨਾਂ ਸਮਿਆਂ ਦੇ ਦੌਰਾਨ ਡੇਰਾਵਾਦ ਵੱਧ ਰਿਹਾ। ਉਹ ਡੇਰਾਵਾਦ ਅਸੀਂ ਇੱਕ ਸਪੈਸੀਫਿਕ ਗਰੁੱਪ ਨੂੰ ਇਕੱਲਾ ਨਾ ਕਹਿ ਦਈਏ, ਬੜੇ ਰੂਪਾਂ ਦੇ ਵਿੱਚ ਵੱਧ ਰਿਹਾ। ਇਸ ਦੌਰਾਨ ਹੀ ਜਿਹੜਾ ਹੈਗਾ ਉਹ ਸਿੱਖੀ ਨੂੰ ਡਿਲਿਊਟ ਕਰਨ ਦੇ ਲਈ ਅਨਮਤ ਉਹ ਵਧਾਇਆ ਜਾ ਰਿਹਾ ਹੈ। ਮੈਂ ਐਗਜ਼ੈਕਟ ਨਾਂ ਨਾ ਵੀ ਲਵਾਂ ਜੋ ਹੈ, ਜਾਂ ਕਹਿ ਵੀ ਦਈਏ ਕਿ ਜਿਹੜੀ ਇੱਕ RSS ਦੀ ਥਾਟ ਹੈਗੀ ਆ, ਆਈਡੀਓਲੋਜੀ ਹੈਗੀ ਆ, ਉਸ ਨੂੰ ਸਿੱਖੀ ਦੇ ਉੱਤੇ ਥੋਪ ਕੇ ਇਸ ਨੂੰ ਡਿਲਿਊਟ ਕੀਤਾ ਜਾ ਰਿਹਾ ਹੈ। ਔਰ ਇਸੇ ਦੌਰਾਨ ਦੇ ਵਿੱਚ ਹੀ ਜਿਹੜਾ ਹੈਗਾ ਜਿਸ ਸਥਾਨ ਦੇ ਉੱਤੇ ਇੱਕ ਇੱਕ ਪੈਸਾ ਸੰਗਤ ਜਿਹੜੀ ਹੈ ਦਿੰਦੀ ਹੈ, ਉਸ ਦਾ ਇੱਕ ਪ੍ਰੋਪਰ ਯੂਟਿਲਾਈਜੇਸ਼ਨ ਨਾ ਹੋਣੀ, ਉਹ ਇੱਕ ਬਹੁਤ ਹੀ ਦੁਖਦਾਈ ਗੱਲ ਹੈ। ਫਿਰ ਐਸੀ ਜਿਹੜੀ ਜਾਇਦਾਦਾਂ ਨੇ ਉਹ ਖੁਰਦ-ਬੁਰਦ ਹੋਣੀਆਂ, ਜਿਹੜੇ ਟਰਸਟ ਬਣਾ ਕੇ ਉੱਥੇ ਭਾਈ ਭਤੀਜਾਵਾਦ ਤੇ ਸਭ ਕੁਝ ਇਸ ਤਰੀਕੇ ਭਾਰੂ ਕਰਨਾ, ਇਹ ਅਤ ਦੁਖਦਾਈ ਗੱਲ ਹੈ। ਫਿਰ ਜੇ ਸੰਸਥਾਵਾਂ ਐਸੀਆਂ ਹੋਣ ਤੇ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਉੱਥੇ ਸਿੱਖੀ ਤੋਂ ਵਿਰੁੱਧ ਜੇ ਕੋਈ ਗੱਲਾਂ ਐਸੀਆਂ ਹੁੰਦੀਆਂ ਨੇ, ਐਸੀਆਂ ਸ਼ਾਪਸ ਜਿਹੜੀਆਂ ਨੇ ਜੇ ਬਿਊਟੀ ਪਾਰਲਰ ਸ਼੍ਰੋਮਣੀ ਕਮੇਟੀ ਦੀ ਜਾਇਦਾਦਾਂ ਤੇ ਖੁੱਲ੍ਹ ਰਹੇ ਨੇ, ਤੇ ਫਿਰ ਮੈਨੂੰ ਇਹ ਦੱਸਣ, ਇਹ ਜਵਾਬ ਦੇਣਾ ਬਣਦਾ ਸਰਦਾਰ ਮੱਕੜ ਨੂੰ। ਇਸ ਤਰੀਕੇ ਨਾਲ ਨਹੀਂ। ਗੱਲ ਕੀ ਹੈ ਕਿ 700 ਕਰੋੜ ਦਾ ਬਜਟ ਕੱਲਾ ਮੱਕੜ ਸਾਹਿਬ ਦੀ ਜੇਬ 'ਚ ਹੈ, ਉਹ ਕੱਲਾ ਜਿੱਦਾਂ ਚਾਹੁੰਦੇ ਨੇ ਉਸ ਤਰੀਕੇ ਨਾਲ ਕਰਦੇ ਨੇ। ਸੁਪਰੀਮ ਕੋਰਟ ਨੇ ਇਹਨਾਂ ਨੂੰ ਕੇਵਲ ਰਿਸੀਵਰ ਲਗਾਇਆ ਹੈ, ਕਿਉਂਕਿ ਪਿਛਲਾ ਹਾਊਸ ਡਿਫੰਕਟ ਹੈ, ਅਗਲਾ ਹਾਊਸ ਜਿਹੜਾ ਹੋਂਦ 'ਚ ਨਹੀਂ ਆਇਆ, ਤੇ ਪ੍ਰੈਜ਼ੈਂਟ ਸਿਚੁਏਸ਼ਨ 'ਚ ਗੁਰਦੁਆਰਾ ਐਕਟ ਦੇ ਤਹਿਤ ਉਹ ਡੀਸੀ ਅੰਮ੍ਰਿਤਸਰ ਨੂੰ ਲਗਾਉਣਾ ਸੀ ਪ੍ਰਬੰਧ, ਤੇ ਉਹਨਾਂ ਸੁਪਰੀਮ ਕੋਰਟ ਨੇ ਸੋਚਿਆ ਕਿ ਡੀਸੀ ਨੂੰ ਲਗਾਇਆ ਤੇ ਸਿੱਖਾਂ 'ਚ ਨੈਗੇਟਿਵ ਸੁਨੇਹਾ ਜਾਏਗਾ, ਤੇ ਉਹਨਾਂ ਨੇ ਇਹਨਾਂ ਨੂੰ ਰਿਸੀਵਰ ਲਗਾਇਆ। ਰਿਸੀਵਰ ਲਗਾਉਣ ਦਾ ਮਤਲਬ ਇਹ ਨਹੀਂ ਕਿ ਜਾਇਦਾਦਾਂ ਖੁਰਦ-ਬੁਰਦ ਕਰਨ ਲੱਗ ਪੈਣ, ਇਸ ਤਰੀਕੇ ਦੇ ਹਾਲਾਤ 'ਚ ਆ ਜਾਣ ਕਿ ਮਨਮਰਜ਼ੀਆਂ ਕਰਦੇ ਰਹਿਣ।
ਰਿਸੀਵਰ ਦੇ ਤੌਰ ਤੇ ਕੰਮ ਕਰ ਰਹੇ ਨੇ।
There should be some limit. Supreme Court ਨੂੰ ਵੀ, ਕੋਰਟਸ ਨੂੰ ਵੀ ਇਹ ਸੋਚਣਾ ਚਾਹੀਦਾ ਹੈ। ਔਰ ਇਸ ਵੇਲੇ ਕੀ ਅਦਰਵਾਈਜ਼ ਆਲਸੋ ਹੁਣ ਦੇਖੋ ਕਿ 1.5 ਸਾਲ ਦੇ ਵਿੱਚ ਜੇ ਕੇਵਲ ਤੇ ਕੇਵਲ
ਤੁਹਾਡਾ ਇਸ ਵੇਲੇ ਤੁਹਾਡਾ ਸੰਘਰਸ਼ ਜਿਹੜਾ ਹੈ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਨੂੰ ਲੈ ਕੇ, ਉਹ ਕਿਸ ਮੁਕਾਮ ਦੇ ਉੱਤੇ ਪਹੁੰਚ ਚੁੱਕਾ ਤੇ ਅੱਗੋਂ ਲਈ ਕੀ ਤੁਹਾਡਾ ਪ੍ਰੋਗਰਾਮ ਕੀ ਹੈ?
ਸਰਦਾਰ ਮੱਕੜ ਨੇ ਕਿਹਾ ਇੱਕ 5-7 ਦਿਨ ਪਹਿਲੇ ਇੱਕ ਜਦੋਂ ਸਟੇਟਮੈਂਟ ਦਿੱਤੀ ਕਿ ਅਸੀਂ ਇਹ ਜ਼ਮੀਨ ਜਿਹੜੀ ਵੇਚ ਰਹੇ ਹਾਂ ਸੰਗਤ ਦੀ ਸਹਿਮਤੀ ਨਾਲ ਵੇਚ ਰਹੇ ਹਾਂ, ਤਾਂ ਉਸੇ ਦਿਨ ਅਸੀਂ ਇੱਕ ਸੰਗਤ ਦਾ ਇਕੱਠ ਕੀਤਾ ਤੇ ਸੰਗਤ ਨੇ ਜਿਹੜਾ ਹੈ ਇਸ ਨੂੰ ਜੈਕਾਰਿਆਂ ਦੀ ਗੂੰਜ 'ਚ ਰਿਜੈਕਟ ਕੀਤਾ ਤੇ ਸਰਦਾਰ ਮੱਕੜ ਨੂੰ ਲਾਹਨਤਾਂ ਪਾਈਆਂ। ਦੂਜੀ ਉਸ ਤੋਂ ਬਾਅਦ ਅਸੀਂ ਕੀ ਕੀਤਾ ਕਿ ਸਿਗਨੇਚਰ ਕੈਂਪੇਨ ਸ਼ੁਰੂ ਕੀਤੀ, ਜਿਸ ਵਿੱਚ ਸਾਡੇ 3-4 ਦਿਨਾਂ ਦੇ ਵਿੱਚ ਹੁਣ ਤੱਕ ਸਾਡੇ ਕੋਲ 6-7 ਹਜ਼ਾਰ ਸਿਗਨੇਚਰ ਪਹੁੰਚ ਚੁੱਕੇ ਨੇ ਔਰ ਲਗਾਤਾਰ ਇਹ ਜਾਰੀ ਹੈ। ਸਾਡੇ ਜਿਹੜੇ ਵੋਲੰਟੀਅਰਸ ਨੇ, ਸਿੱਖ ਸੰਗਤਾਂ ਨੇ, ਉਹ ਗਲੀ ਗਲੀ ਹਰ ਸਿੱਖ ਨੂੰ ਇਸ ਦੀ ਜਾਣਕਾਰੀ ਦੇਣ ਲਈ ਚੱਲੀਆਂ ਹੋਈਆਂ ਨੇ। ਔਰ ਨੈਕਸਟ ਸਾਡਾ ਹੈਗਾ ਕਿ ਅਸੀਂ ਸਰਦਾਰ ਬਾਦਲ ਜੋ ਹਨ ਉਹ ਵਿਦੇਸ਼ ਗਏ ਹੋਏ ਸਨ, ਤੇ ਇਸ ਕਰਕੇ ਅਸੀਂ ਉਹਨਾਂ ਤੀਕ ਆਵਾਜ਼ ਪਹੁੰਚਾਉਣ ਲਈ ਅੱਜ ਅਸੀਂ ਹੈ ਡੀਸੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਰਾਹੀਂ ਸਰਦਾਰ ਬਾਦਲ ਨੂੰ ਇਸ ਦੀ ਹੈ ਕਿ ਇਸ ਦੇ ਤੁਰੰਤ ਇੰਟਰਫੇਅਰ ਕਰੋ ਔਰ ਇਹ ਅਨਰਥ ਹੋਣ ਤੋਂ, ਇਹ ਗਲਤੀ ਹੋਣ ਤੋਂ, ਇਹ ਗੁਨਾਹ ਹੋਣ ਤੋਂ ਬਚਾ ਲਓ। ਉਹ ਅੱਜ ਕਰਨ ਜਾ ਰਹੇ ਹਾਂ। ਇਹ ਨਹੀਂ ਹੈ ਤੇ ਅਸੀਂ ਨੈਕਸਟ ਜਿਹੜਾ ਹੈਗਾ ਉਸ ਤੋਂ ਲਗਾਤਾਰ ਜੋ ਹੈ ਕੈਂਡਲ ਮਾਰਚ ਜਾਂ ਹੋਰ ਜਿਹੜੇ ਪ੍ਰੋਟੈਸਟ ਨੇ, ਅਸੀਂ ਆਪਣੀ ਜਿਹੜੀ ਜਦੋਜਹਿਦ ਹੈ ਇਸ ਨੂੰ ਤੇਜ਼ ਕਰਾਂਗੇ। ਮੈਂ ਸਮਝਦਾ ਕਿ ਸਾਰੇ Punjab 'ਚ ਬਲਕਿ ਹਰ ਥਾਂ ਤੇ ਬੈਠਾ ਸਿੱਖ ਉਹ ਇਸ ਮੁੱਦੇ ਨੂੰ ਮੁੱਖ ਰੱਖ ਕੇ ਜਿਹੜੀ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਜ਼ਿਆਦਤੀਆਂ ਨੇ, ਜ਼ਮੀਨਾਂ ਨੂੰ ਖੁਰਦ-ਬੁਰਦ ਕਰਨ ਦੀ, ਜਾਇਦਾਦਾਂ ਨੂੰ ਖਤਮ ਕਰਨ ਦੀ ਗੱਲ ਹੈ, ਉਸ ਦੇ ਖਿਲਾਫ ਆਵਾਜ਼ ਉਠਾਉਣ। ਅਸੀਂ ਉਸ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਇਸ ਸੰਘਰਸ਼ ਨੂੰ ਨਤੀਜੇ ਤੱਕ ਲੈ ਕੇ ਜਾਈਏ।
ਹਰਦੀਪ ਸਿੰਘ ਜੀ, ਤੁਸੀਂ ਅੱਜ ਇੱਕ ਬਹੁਤ ਹੀ ਅੱਛੇ ਜਿਹੜਾ ਸੰਗਤ ਦੇ ਨਾਲ ਸੰਬੰਧਿਤ ਜਿਹੜਾ ਵਿਸ਼ਾ ਹੈਗਾ ਉਸ ਦੇ ਉੱਤੇ ਆ ਕੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਜੀ।
ਸੋ ਇਸ ਦੇ ਨਾਲ ਹੀ ਸਾਡਾ ਅੱਜ ਦਾ Jago Punjab ਸ਼ੋਅ ਦਾ ਵੇਲਾ ਹੁਣ ਖਤਮ ਹੁੰਦਾ ਹੈ। ਇਸ ਸ਼ੋਅ ਨੂੰ ਅਸੀਂ ਹੋਰ ਚੰਗਾ ਬਣਾਉਣ ਲਈ ਤੁਹਾਡੇ ਸੁਝਾਵਾਂ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਵੀ ਮਨੁੱਖ ਗਲਤੀਆਂ ਦਾ ਪੁਤਲਾ ਹੁੰਦਾ ਹੈ ਤੇ ਸੁਧਾਰਾਂ ਦੀ ਗੁੰਜਾਇਸ਼ ਹਮੇਸ਼ਾ ਰਹਿੰਦੀ ਹੈ। ਤੁਸੀਂ ਆਪਣੀ ਰਾਏ ਸਾਨੂੰ editor@dayandnightnews.com ਤੇ ਭੇਜ ਦਿਆ ਕਰੋ ਈਮੇਲ ਰਾਹੀਂ। ਸਾਡੇ ਨਾਲ ਫੋਨ ਲਾਈਨ ਤੇ ਵੀ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਹੁਣ ਮੈਨੂੰ ਇਜਾਜ਼ਤ ਦਿਓ ਕੱਲ੍ਹ ਸਵੇਰੇ ਫੇਰ ਮਿਲਣ ਦੇ ਲਈ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।